ਮਾਮਲਾ ਬਟਾਲਾ ਦੇ ਨਜ਼ਦੀਕ ਪਿੰਡ ਹਸਨਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦੇ ਪਿੰਡ ਦੇ ਹੀ ਵਿੱਕੀ ਨਾਮਕ ਨੌਜਵਾਨ ਵੱਲੋਂ ਆਪਣੇ ਨੌ ਹੋਰ ਅਣਪਛਾਤੇ ਨੌਜਵਾਨਾਂ ਨੂੰ ਨਾਲ ਲੈ ਕੇ ਦੀਪਕ ਨਾਮਕ ਨੌਜਵਾਨ ਦੇ ਘਰ ਤੇਜ਼ਧਾਰ ਹਥਿਆਰਾਂ ਦੇ ਨਾਲ ਦੇਰ ਰਾਤ ਹਮਲਾ ਕਰ ਦਿੱਤਾ ਗਿਆ, ਜਿਸ ਵੇਲੇ ਘਰ ਵਿੱਚ ਉਸ ਦੀਆਂ ਚਾਰ ਭੈਣਾਂ ਤੇ ਵਿਧਵਾ ਮਾਂ ਮੌਜੂਦ ਹੁੰਦੀਆਂ ਹਨ। ਪੀੜਤ ਵੱਲੋਂ ਪੁਲਿਸ ਕੋਲ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪੀੜਤ ਦੀਪਕ ਅਤੇ ਉਸ ਦੀ ਮਾਂ ਤੇ ਭੈਣਾਂ ਨੇ ਕਿਹਾ ਕਿ ਤਿੰਨ ਸਾਲ ਪਹਿਲਾਂ ਵੀ ਵਿੱਕੀ ਵੱਲੋਂ ਆਪਣੇ ਸਾਥੀਆਂ ਦੇ ਨਾਲ ਮੇਰੇ ਭਰਾ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਕੇ ਨਾਲ ਲੱਗਦੀ ਰੇਲ ਪਟੜੀ ਤੇ ਸੁੱਟ ਕੇ ਫਰਾਰ ਹੋ ਗਏ ਸਨ। ਉਸ ਵੇਲੇ ਵੀ ਰਾਜੀਨਾਮਾ ਹੋਇਆ ਸੀ ਤੇ ਹੁਣ ਵੀ ਪਹਿਲਾਂ ਸਾਡੇ ਭਰਾ ਨੂੰ ਵਿੱਕੀ ਵੱਲੋਂ ਆਪਣੇ ਸਾਥੀਆਂ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢਿਆ ਗਿਆ ਅਤੇ ਗਲੀ ਵਿੱਚ ਸੁੱਟ ਕੇ ਫਰਾਰ ਹੋ ਜਾਂਦੇ ਹਨ। ਜਦ ਸਾਡੇ ਵੱਲੋਂ ਪੁਲਿਸ ਥਾਣੇ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤਾਂ ਸ਼ਿਕਾਇਤ ਵਾਪਸ ਲੈਣ ਲਈ ਤੇਜ਼ਧਾਰ ਹਥਿਆਰ ਨਾਲ ਵਿੱਕੀ ਆਪਣੇ ਅੱਠ ਨੌ ਅਣਪਛਾਤੇ ਸਾਥੀਆਂ ਦੇ ਨਾਲ ਦੇਰ ਰਾਤ ਸਾਡੇ ਘਰ ਵਿੱਚ ਦਾਖਲ ਹੋ ਕੇ ਮੌਜੂਦ ਮੀਨੂ ਅਤੇ ਮੇਰੀਆਂ ਭੈਣ ਬੇਟੀਆਂ ਨੂੰ ਡਰਾ ਧਮਕਾ ਕੇ ਜਾਂਦਾ ਹੈ ਅਤੇ ਸ਼ਿਕਾਇਤ ਵਾਪਸ ਲੈਣ ਦੇ ਲਈ ਕਿਹਾ ਜਾਂਦਾ ਹੈ ਕਿ ਅਗਲਾ ਨੰਬਰ ਤੁਹਾਡਾ ਹੈ, ਨਹੀਂ ਤਾਂ ਸ਼ਿਕਾਇਤ ਵਾਪਸ ਲੈ ਲਵੋ। ਪੀੜਤ ਪਰਿਵਾਰ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਅਸੀਂ ਘਰ ਵਿੱਚ ਇਕੱਲੀਆਂ ਹੁੰਦੀਆਂ ਹਾਂ, ਭਰਾ ਸਾਡਾ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਅਧੀਨ ਹੈ ਅਤੇ ਸਾਡੇ ਪੇਪਰ ਵੀ ਚੱਲ ਰਹੇ ਹਨ। ਸਾਡਾ ਘਰੋਂ ਨਿਕਲਣਾ ਔਖਾ ਹੋਇਆ ਹੈ। ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਹੋਈ ਹੈ, ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਗੱਲ ਇਹੋ ਹੀ ਹੋਈ ਆ ਵੀ ਮੇਰੇ ਮੁੰਡਾ ਵੀ ਉੱਥੇ ਕੰਮ ਕਰਦਾ ਵਾ ਸ਼ਿੰਗਾਰੀ ਦੀ ਦੁਕਾਨ ਤੇ, ਉਹ ਵੀ ਗਾੜੀ ਚੌਧਰੀ ਨੇ ਤੇ ਉਹ ਜਿਹੜੀ ਉਹਦੀ ਭੂਆ ਦੇ ਪੁੱਤ ਉਹ ਵੀ ਚੌਧਰੀ ਨੇ, ਮੇਰਾ ਮੁੰਡਾ ਵੀ ਚੌਧਰੀ ਆ। ਤੇ ਇਹਨਾਂ ਨੇ ਨਾ ਉਧਰ ਉਧਰ ਦਾਣਿਆਂ ਦਾ ਕਿਤੇ ਉਹਨਾਂ ਨੇ ਵੇਚ ਦਿੱਤਾ ਤੋੜਾ, ਬਈਆ ਰੱਖਿਆ ਸੀ ਗਾੜੀ ਉਹਨਾਂ ਨੇ, ਉਹਨੇ ਤੋੜਾ ਵੇਚ ਦਿੱਤਾ ਤੇ ਉਹ ਕਹਿੰਦੇ ਵੀ ਮੈਂ ਤੈਨੂੰ ਅਹ ਬਈਏ ਨੂੰ ਮਾਰ ਦੇਣਾ। ਉਹਨੇ ਜਾ ਕੇ ਸ਼ਿਕਾਇਤ ਲਾਤੀ ਨਾ ਵੀ ਤੇਰਾ ਤੋੜਾ ਵੇਚ ਦਿੱਤਾ ਵਾ ਉਹਨਾਂ ਨੂੰ ਰੁੱਖ ਸੋਣਾ ਨੂੰ। ਤੇ ਕਹਿੰਦਾ ਮੈਂ ਸਾਡੀ ਦੁਕਾਨ ਤੇ ਬਹਿ ਕੇ ਕਹਿੰਦਾ ਮੈਂ ਬਈਆ ਮਾਰ ਦੇਣਾ ਵਾ। ਤੇ ਮੇਰੇ ਮੁੰਡੇ ਨੇ ਉਹ ਬਈਏ ਦੀ ਮਦਦ ਕਰਤੀ, ਉਹਨੂੰ ਬਚਾਤਾ ਵੀ ਇਹਨੂੰ ਬਈਏ ਨੂੰ ਬਚਾ ਲਓ, ਨਹੀਂ ਤੇ ਇਹਨੇ ਬਈਆ ਮਾਰ ਦੇਣਾ ਜੇ। ਇਹਨੇ ਨੌ ਮੁੰਡੇ ਲਿਆ ਕੇ ਤੇ ਦਸਵਾਂ ਆਪ ਆ ਜਿਹਨੇ ਮੇਰੇ ਮੁੰਡੇ ਦੇ ਸਿਰ ਤੇ ਲਿਆ ਕੇ ਦਾਤਰ ਵੀ ਮਾਰਿਆ ਤੇ ਉਹਨਾਂ ਕੋ ਮਰਵਾਇਆ ਮੁੰਡਿਆਂ ਕੋਲੋਂ, ਉਹਨੇ ਬਹੁਤ ਜ਼ਿਆਦਾ ਮਰਵਾਇਆ ਮੇਰੇ ਮੁੰਡੇ ਨੂੰ, ਆਪਣੇ ਵੱਲੋਂ ਦਾਤਰ ਮਾਰ ਕੇ ਮੁੜ ਕੇ ਮਾਰ ਕੇ ਸੁੱਟ ਗਿਆ ਵਾ। ਏਦਾਂ ਕੀਤੀ ਤੇ ਹੁਣ ਮੇਰੀ ਕੋਈ ਸੁਣਵਾਈ ਨਹੀਂ ਹੋਣ ਡਈ। ਮੈਂ ਕਦੀ ਕਿਤੇ ਖੱਜਲ ਹੋਣ ਡਈ, ਕਦੀ ਕਿਤੇ। ਮੇਰੀਆਂ ਧੀਆਂ ਵੀ ਮੈਂ ਲੈ ਕੇ ਕਦੀ ਕਿਤੇ ਤੇ ਕਦੀ ਕਿਤੇ ਤੁਰੀ ਫਿਰਦੀ। ਮੇਰੇ ਘਰ ਫੇਰ ਕੱਲ ਪਰਸੋਂ ਫੇਰ ਦਾਤਰ ਮਾਰ ਕੇ ਗਏ ਨੇ। ਮੈਨੂੰ ਇੰਜ ਲੱਗਾ ਜਿੱਦਾਂ ਮੇਰੇ ਘਰ 'ਚ ਗੋਲੀਆਂ ਵੱਜੀਆਂ, ਮੈਂ ਨਿਆਣੇ ਲੈ ਕੇ ਇੱਕ ਨੁੱਕਰੇ ਲੱਗ ਗਈ ਆ। ਮੈਂ ਕਿੱਥੇ ਜਾਵਾਂ, ਕੀ ਕਰਾਂ? ਮੇਰੀਆਂ ਚਾਰ ਧੀਆਂ ਨੇ, ਮੇਰੀ ਕੋਈ ਸੁਣਵਾਈ ਨਹੀਂ ਹੋਣ ਡਈ। ਪੜ੍ਹਨ ਡੀਆਂ ਨੇ ਤਿੰਨ ਮੇਰੀਆਂ ਪਲੱਸ ਵਨ ਚ ਪੜ੍ਹਨ ਡੀਆਂ, ਉਹਨਾਂ ਦੇ ਪੇਪਰ ਹੋਣ ਡੇ ਨੇ। ਮੈਂ ਕੀ ਕਰਾਂ, ਮੈਂ ਕਿ- ਕਿੱਥੇ ਲੈ ਕੇ ਜਾਵਾਂ ਇਹਨਾਂ ਧੀਆਂ ਨੂੰ?
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ?
ਹਾਂਜੀ ਕਰਾਈ, ਕੋਈ ਮੇਰੀ ਪੁਲਿਸ ਸੁਣਵਾਈ ਨਹੀਂ ਕਰਨ ਦੀ, ਕੁਛ ਨਹੀਂ ਕਰਨ ਦੀ ਮੇਰਾ। ਮੈਂ ਕਿੱਥੇ ਲੈ ਕੇ ਇਹਨਾਂ ਨੂੰ ਚਾਹਣ ਨੂੰ ਚਲ ਜਾ?
ਵਿੱਕੀ ਮੁੰਡੇ ਦਾ ਨਾਂ, ਜਿਹੜਾ ਮੁੰਡੇ ਨੇ ਮੇਰੇ ਭਰਾ ਨੂੰ ਬਹੁਤ ਮਾਰਿਆ ਤੇ ਉਹਦੇ ਇੱਕ ਦਾਤਰ ਲਿਆ ਕੇ ਸਿਰ 'ਚ ਮਾਰਿਆ, ਜਿਹਦੇ ਨਾਲ ਉਹਦੇ ਇੰਨੇ ਜ਼ਿਆਦਾ ਟਾਂਕੇ ਲੱਗੇ, ਉਹਦੇ ਬਾਰਾਂ ਟਾਂਕੇ ਲੱਗੇ ਉਹਦੇ। ਤੇ ਕੋਈ ਸੁਣਵਾਈ ਨਹੀਂ ਹੋਣ ਡਈ। ਆਪਾਂ ਪੁਲਿਸ ਦੇ ਇੰਨੇ ਖੱਜਲ ਖਰਾਬ ਹੋਣ ਡੇ ਆ, ਕੋਈ ਸੁਣਵਾਈ ਨਹੀਂ ਹੋਣ ਡਈ। ਇੱਕ ਦਿਨ ਵੀ ਉਹਨਾਂ ਘਰ ਪੁਲਿਸ ਨਹੀਂ ਆਈ ਕਿ ਇੱਕ ਦਿਨ ਵੀ ਉਹਨਾਂ ਨੂੰ ਥੋੜਾ ਡਰ ਹੋਵੇ। ਸ਼ਰੇਆਮ ਘੁੰਮਣ ਡਿਆ, ਜਾਂਦਾ ਜਾਂਦਾ ਸਾਨੂੰ ਰਾਹ 'ਚ ਕਹਿੰਦਾ ਕਿ ਹੁਣ ਤੁਹਾਡੇ ਨੰਬਰ ਲੱਗਣਾ, ਹੁਣ ਤੁਹਾਨੂੰ ਪੈਣਾ। ਫਿਰ ਤੇ ਤੇ ਤੀਜੇ ਕੁ ਚੌਥੇ ਦਿਨ ਬਾਅਦ ਜਦੋਂ ਮੇਰੇ ਭਰਾ ਨੂੰ ਮਾਰ ਕੇ ਸੁੱਟ ਕੇ ਤੀਜੇ ਚੌਥੇ ਦਿਨ ਬਾਅਦ ਸਾਡੇ ਘਰ ਹਮਲਾ ਕੀਤਾ, ਸਾਨੂੰ ਲੱਗਾ ਕਿ ਗੋਲੀਆਂ ਚੱਲ ਗਈਆਂ, ਇੱਕ ਨੁੱਕਰੇ ਲੱਗ ਗਏ। ਨੁੱਕਰੇ ਲੱਗ ਕੇ ਆ ਕੇ ਸਾਡੀ ਲੋਬੀ ਚ ਆਏ, ਲੋਬੀ ਚ ਮੇਰੇ ਮਾਸੀ ਦੇ ਮੁੰਡੇ ਨੂੰ ਚੁੱਕਿਆ ਤਾਂ ਵੇਖਿਆ ਦੀਪੂ ਨਹੀਂ, ਉੱਥੇ ਸੁੱਟ ਦਿੱਤਾ। ਫਿਰ ਮੇਰੇ ਨਾਲ ਛੇੜਖਾਨੀ ਕਰਨ ਲੱਗਾ, ਮੇਰੀ ਮੰਮੀ ਮੇਰੇ ਅੱਗੇ ਹੋ ਗਈ ਤੇ ਪਰ ਫਿਰ ਵੀ ਮੇਰੇ ਨਾਲ ਛੇੜਖਾਨੀ ਕਰਨ ਨਹੀਂ ਲੱਗਾ ਸੀ, ਤੇ ਜਿਹਦੇ ਕਰਕੇ ਮੇਰੀ ਮੰਮੀ ਅੱਗੇ ਵੀ ਹੋਈ, ਪਰ ਫਿਰ ਵੀ ਨਹੀਂ ਸੀ ਉਹ ਟਲਿਆ। ਫਿਰ ਜਦੋਂ ਆਪਾਂ ਚੀਕਾਂ ਚੂਕਾਂ ਮਾਰੀਆਂ ਫਿਰ ਭੱਜਿਆ ਉਹ।
ਪੁਲਿਸ ਨੂੰ ਸ਼ਿਕਾਇਤ ਤੁਸੀਂ ਕਹਿੰਦੇ ਕਰਾਈ, ਪੁਲਿਸ ਨੇ ਕੋਈ ਕਾਰਵਾਈ ਨਹੀਂ?
ਹਾਂਜੀ, ਪੁਲਿਸ ਨਹੀਂ, ਇੱਕ ਦਿਨ ਵੀ ਨਹੀਂ। ਪੁਲਿਸ ਨੇ ਸ਼ਿਕਾਇਤ ਕੀਤੀ, ਪੁਲਿਸ ਆਈ ਪਰ ਲਿਖ ਲੁੱਕ ਕੇ ਚਲ ਗਈ, ਕੋਈ ਕਾਰਵਾਈ ਨਹੀਂ ਇਹਦੇ, ਕੋਈ ਵੀ ਕਾਰਵਾਈ ਨਹੀਂ ਕੀਤੀ। ਕਹਿੰਦੇ ਕੁੜੀਆਂ ਦੀ ਬਹੁਤ ਸੁਣੀ ਜਾਂਦੀ ਆ, ਪਰ ਨਹੀਂ ਸਾਡੀ ਨਹੀਂ ਕੋਈ ਵੀ ਸੁਣਨ ਦਿਆ। ਆਪਾਂ ਚਾਰ ਭੈਣਾਂ, ਆਪਾਂ ਕੱਲੀਆਂ ਰਹਿੰਦੀਆਂ ਰਾਤ, ਆਪਣੇ ਭਰਾ ਕੋ ਵੀ ਅਸੀਂ ਕੱਲੀਆਂ ਹੀ ਜਾਂਦੀਆਂ ਆਉਂਦੀਆਂ ਵਾ। ਇਹ ਤੁਹਾਨੂੰ ਬਹੁਤ ਜ਼ਿਆਦਾ ਖਤਰਾ ਆ।
ਕਮਾਈ ਦਾ ਸਾਧਨ ਉਹ।
ਉਹੀ ਆ ਕਮਾਈ ਦਾ ਸਾਧਨ, ਉਹੀ ਆ ਨਾ, ਆਪਾਂ ਤੇ ਕੁਛ ਨਹੀਂ ਕਰਦੀਆਂ ਹੈਗੀਆਂ।
ਹੁਣ ਘਰ ਤੋਂ ਬਾਹਰ ਨਿਕਲਦੇ ਡਰ ਲੱਗਦਾ ਹੁਣ?
ਹਾਂਜੀ, ਡਰ ਲੱਗਦਾ ਹੁਣ ਸਾਨੂੰ ਕਿ ਆਪਾਂ ਕਿੱਦਾਂ ਬਾਹਰ ਜਾਈਏ। ਇਹ ਸਾਨੂੰ ਕਹਿੰਦਾ ਕਿ ਮੈਂ ਤੁਹਾਨੂੰ ਮੁੰਡੇ ਪਵਾ ਦੇਣੇ ਆ। ਆ ਜਾਂਦਾ ਜਾਂਦਾ ਰ- ਮੈਂ ਆਪਣੇ ਭਰਾ ਨੂੰ ਰੋਟੀ ਦੇਣ ਗਈ, ਮੈਂ ਤੇ ਮੇਰੀ ਆ ਛੋਟੀ ਭੈਣ, ਜਾਂਦਾ ਜਾਂਦਾ ਕਹਿ ਗਿਆ, ਬਾਈਕ ਖਿਲਾਰੀ ਸਾਡੇ ਲਾਗੇ ਚੇਚਾ, ਕਹਿੰਦਾ ਤੁਹਾ- ਤੁਹਾਡਾ ਨੰਬਰ ਤੁਹਾਨੂੰ ਮਾਰ ਦੇਣਾ ਹੁਣ ਮੈਂ, ਕਹਿੰਦਾ ਤੁਹਾਡਾ ਨੰਬਰ ਲੱਗਣਾ। ਕਹਿੰਦਾ ਹੁਣ ਪਤਾ ਨਹੀਂ, ਕੋਈ ਦੁਸ਼ਮਣੀ ਵੀ ਨਹੀਂ ਸਾਡੀ ਉਹਦੇ ਨਾਲ। ਪਹਿਲਾਂ ਵੀ ਆ ਤਿੰਨ ਸਾਲ ਪਹਿਲਾਂ ਵੀ ਇਹਨੇ ਮੇਰੇ ਭਰਾ ਨੂੰ ਮਾਰ ਕੁੱਟ ਕੇ ਇੱਥੋਂ ਪਿੱਪਲਾ ਵਾ ਸਾਡੀ ਬਾਈਪਾਸ ਰੋਡ ਵਾ, ਸਾਡਾ ਰੋਡ ਤੇ ਹੀ ਘਰ ਵਾ, ਉੱਥੋਂ ਲੈ ਕੇ ਚਲ ਗਿਆ, ਉੱਥੇ ਮਾਰ ਕੁੱਟ ਕੇ ਤੇ ਸੁੱਟ ਆਇਆ ਪਟਰੀ ਦੇ ਉੱਤੇ ਤਿੰਨ ਸਾਲ ਪਹਿਲਾਂ, ਤੇ ਹੁਣ ਫੇਰ ਤਿੰਨ ਸਾਲ ਬਾਅਦ ਫੇਰ ਪਿਆ ਮੇਰੇ ਭਰਾ ਨੂੰ। ਕੋਈ ਗੱਲ ਨਹੀਂ, ਕੋਈ ਮਤਲਬ ਨਹੀਂ ਇਹਦਾ ਕਿ ਕੋਈ ਵੀ ਬਿਨਾਂ ਮਤਲਬ ਤੋਂ ਹੀ ਮਾਰਦਾ ਵਾ, ਬਿਨਾਂ ਮਤਲਬ ਤੋਂ ਹੀ।
ਗੱਲ ਸਰ ਮੰਡੀ 'ਚ ਰੰਜਿਸ਼ਬਾਜੀ ਕੀਤੀ ਇਹਨੇ ਮੇਰੇ ਨਾਲ ਮੁੰਡੇ ਨੇ। ਮੰਡੀ 'ਚ ਮੈਂ ਇਹਨੂੰ ਕਿਹਾ, ਮੈਂ ਮੇਰੀ ਦੁਕਾਨ ਤੇ ਨਹੀਂ ਆਇਆ ਕਰਨਾ, ਤੇ ਇਹ ਗਾੜੀਓਂ ਕਹਿੰਦਾ ਵੀ ਤੂੰ ਹੁੰਨਾ ਕੌਣ ਹੈ ਡੱਕਣ ਵਾਲਾ। ਤੇ ਮੈਂ ਸਰ ਮੈਂ ਦੋ ਤਿੰਨ ਮੈਂ ਇਹਦੇ ਭਰਾਵਾਂ ਨੂੰ ਕਿਹਾ ਵੀ ਇਹਨੂੰ ਹਟਾਓ, ਮ- ਮੇਰੇ ਹੱਥ ਆ ਕੇ ਤੇ ਉੱਤੇ ਗਲਤ ਬੋਲਦਾ ਵਾ। ਤੇ ਸਰ ਇਹ ਇੰਨੀ ਗੱਲ ਕਹੀ ਹੈ ਤੇ ਮੁੜ ਕੇ ਸਵੇਰੇ ਮੈਨੂੰ ਆਂਦਾ ਵੀ ਤੂੰ ਕੀ ਮੇਰੇ ਭਰਾਵਾਂ ਨੂੰ ਲਾਮਾ ਕੱਲ੍ਹ ਹੀ ਦਿੱਤਾ, ਇਸੇ ਗੱਲੋਂ ਆ ਕੇ ਤੇ ਮੇਰੇ ਨਾਲ ਲੜਨ ਡਿਆ ਪਿਆ ਤੇ ਮੇਰੇ ਸਿਰ 'ਚ ਦਾਤਰ ਮਾਰਤਾ ਇਹਨੇ। ਤੇ ਸਰ ਮੈਂ ਜੇ ਕਾਰਵਾਈ ਕੀਤੀ ਹੈ ਤੇ ਮੈਂ ਮੇਰੇ ਘਰ ਜਾ ਕੇ ਰਾਤ ਪੈ ਗਏ ਆ, ਇਹ ਮੁੰਡੇ ਪਵਾਏ ਨੇ। ਤੇ ਸਰ ਇਹ ਵਿੱਕੀ ਨਾਂ ਦਾ ਮੁੰਡਾ, ਇਹਦੇ ਪਿਓ ਨੇ ਲਲਕਾਰਾ ਮਾਰਿਆ ਵੀ ਮਾਰ ਦਿਓ ਇੱਥੇ, ਸਿਰ ਸਿਰ ਮੂੰਹ ਪਾੜ ਦਿਓ ਇਹਦਾ, ਸਰ ਜੋ ਕੁਝ ਹੁੰਦਾ ਇਹਨੂੰ ਜਾਨੋਂ ਮਾਰ ਦਿਓ। ਤੇ ਸਰ ਇਹਦੇ ਨਾਲ ਮੁੰਡਾ ਇੱਕ ਹੈਗਾ ਵਾ ਇਹ ਰਾਹੁਲ, ਜਿਹੜਾ ਸ਼ਾਹਪੁਰੇ ਦਾ ਵਾ, ਤੇ ਇੱਕ ਹੈਗਾ ਸਾਇਨ ਮੁੰਡਾ, ਉਹ ਹੈਗਾ ਵਾ ਤਲਵੰਡੀ ਤਲਵੰਡੀ ਜਿਹੜਾ ਆਲੀਆ ਰੋਡ ਤੇ ਤਲਵੰਡੀ ਆ, ਉੱਥੋਂ ਦਾ ਵਾ। ਤੇ ਇਹਦੇ ਨਾਲ ਬਾਕੀ ਛੇ ਸੱਤ ਜਣੇ ਮੈਨੂੰ ਨਹੀਂ ਪਤਾ ਕੌਣ ਹੈ, ਉਹ ਸਾਰੇ ਅਣਪਛਾਤੇ ਆ। ਤੇ ਸਰ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ। ਮੇਰੀਆਂ ਕੁ- ਭੈਣਾਂ ਵੀ ਮੇਰੇ ਤੋਂ ਮਤਲਬ ਵੀ ਉਹਨਾਂ ਤੋਂ ਡਰਨ ਡੀਆਂ, ਹੁਣ ਘਰੋਂ ਬਾਹਰ ਨਹੀਂ ਨਿਕਲਣੀਆਂ, ਪੜ੍ਹਾਈ ਕਰਦੀਆਂ ਉਹ, ਸਕੂਲੇ ਨਹੀਂ ਡਰਦੀਆਂ ਜਾਣ ਡੀਆਂ। ਤੇ ਸਾਰੇ ਅਸੀਂ ਪੁਲਿਸ ਨੂੰ ਕੰਪਲੇਂਟ ਲਗਾਈ ਤੇ ਉਹ ਕਿਸੇ ਪਾਸੇ ਕਾਰਵਾਈ ਨਹੀਂ ਕਰਨ ਦੀ।
ਮੈਂ ਚਾਹੁੰਦਾ ਕਿ ਸਰ ਮੈਨੂੰ ਇਨਸਾਫ ਮਿਲੇ।
ਘਰ 'ਚ ਹੋਰ ਕਮਾਉਣ ਵਾਲਾ ਕੌਣ?
ਕੋਈ ਨਹੀਂ ਸਰ, ਅਮ, ਪਾਪਾ ਹੁਣਾਂ ਦੀ ਡੈਥ ਹੋ ਗਈ ਦੋ ਹਜ਼ਾਰ ਸੋਲਾਂ ਦੀ, ਉਹਨਾਂ ਮੈਂ ਹੀ ਘਰ ਸੰਭਾਲਣ ਡਿਆ ਤਾਂ ਮੈਂ ਨਾ ਰੰਜਿਸ਼ਬਾਜੀ ਕੱਢੀ ਇਹਨਾਂ ਨੇ।
ਪੁਰਾਣੀ ਕੋਈ ਰੰਜਿਸ਼?
ਪੁਰਾਣੀ ਸਰ, ਮੈਂ ਪੁਰਾਣੀ ਪਹਿਲਾਂ ਵੀ ਹੈਗੀ ਤੇ ਉਦੋਂ ਦੀ ਚਲੋ ਰਾਜੀਨਾਮਾ ਕੀਤਾ ਸੀ ਤੇ ਉਸ ਤੋਂ ਬਾਅਦ ਤਿੰਨ ਚਾਰ ਸਾਲ ਬਾਅਦ ਫਿਰ ਆਹ ਕੰਮ ਕਰ ਦਿੱਤਾ ਇਹਨਾਂ ਨੇ। ਉਦੋਂ ਮਾਰ ਕੇ ਤੇ ਪਟੜੀਆਂ ਸੁੱਟ ਗਏ।
ਜਦੋਂ ਵੀ ਅਹ, ਰਾਜੀਨਾਮਾ ਹੋਇਆ?
ਉਦੋਂ ਰਾਜੀਨਾਮਾ ਹੋਇਆ ਸਰ।
ਸਰ, ਉਹਦੀ ਐਮ ਐਲ ਆਰ ਆਈ ਹੈ ਆਪਣੇ ਕੋਲ, ਮੁਤਾਬਕ ਐਮ ਐਲ ਆਰ 'ਤੇ ਬਿਆਨ ਲੈ ਕੇ ਆਪਾਂ ਜੋ ਬਣਦੀ ਕਾਰਵਾਈ ਕਰਤੀ ਹੈ। ਬਾਕੀ ਪ੍ਰੀਵੈਂਸ਼ਨ ਐਕਟ ਐਕਟ ਜਿਹੜਾ ਉਹ ਅਸੀਂ ਅਮਲ 'ਚ ਲਿਆ ਰਹੇ ਹਾਂ ਜੀ।
ਅੱਛਾ, ਕਾਰਨ ਪਤਾ ਲੱਗ ਸਕੇ ਕੋਈ ਕਿ ਝਗੜੇ ਦੇ ਕੀ ਕਾਰਨ ਸੀ?
ਝਗੜੇ ਦਾ ਕੋਈ ਜ਼ਿਆਦਾ ਸਪਸ਼ਟ ਕਾਰਨ ਨਹੀਂ ਦੱਸਿਆ ਨਾ, ਵੈਸੇ ਨਿੱਜੀ ਰੰਜਿਸ਼ ਆ ਉਹਨਾਂ ਦੀ ਪਹਿਲਾਂ ਦੀ, ਕੋਈ ਦੋ ਤਿੰਨ ਸਾਲ ਪਹਿਲਾਂ ਵੀ ਝਗੜਾ ਹੋਇਆ ਸੀਗਾ, ਜਿਹਦੇ ਕਰਕੇ ਇਹ ਉਸੇ ਰੰਜਿਸ਼ 'ਚ ਹੀ ਫੇਰ ਲੜਾਈ ਹੋਈ।
ਹੂੰ ਹੂੰ ਕਿਹਨੇ ਦਾ ਝਗੜਾ ਤੇ ਕਿਹਦੇ ਨਾਲ ਹੋਇਆ ਤੇ ਸ਼ਿਕਾਇਤ ਕਿਹਦੇ ਵੱਲੋਂ ਦਿੱਤੀ ਗਈ?
ਇਹ ਜਿਹੜੀ ਸ਼ਿਕਾਇਤ ਹੈ ਜੀ, ਐਮ ਐਲ ਆਰ ਸਾਡੇ ਕੋਲ ਆਈ ਆ ਦੀਪਕ ਮਸੀਹ son of Prem Masih, ਵਾਸੀ ਹਸਨਪੁਰਾ ਦੀ, ਅਤੇ ਬਰਖਲਾਫ ਹੈਗਾ ਜੀ ਵਿੱਕੀ, ਉਹਦਾ ਫਾਦਰ ਹੈਗਾ ਸ਼ਿੰਦੀ, ਨਾਲ ਪੰਜ ਸੱਤ ਅਨਨੋਨ ਬੰਦੇ ਆ ਜੀ।
ਹੂੰ ਠੀਕ।